ਕਦੀ ਬਕਵਾਸ ਕਰਨੇ ਪੜੀ ਬੰਦ ਕਰ ਹੂੰ ਉਹ ਲੋਕ ਯਾਰ ਕੇ ਅੰਦਰ ਗਾਡੀ ਪੁੱਟ ਲੈ ਕੋਈ ਉਹ ਤਾਂ ਫੇਰ ਗਾੜੀ ਕਰਦੀ ਜਾਇਓ ਕਾਰ ਗੱਡੀ ਹੋਇਆ ਕੀ ਆ ਹੋਇਆ ਕੀ ਆ ਕਦੀ ਬਕਵਾਸ ਕਰ ਰਿਹਾ ਕੀ ਗੱਲ ਕੀ ਹੋਈ ਆ ਮੈਂ ਕਿਹਾ ਤੇਰਾ ਸ਼ੇਫ ਸਰਦਾਰ ਦਾ ਬੁਲਾਣਾ ਕਦੀ ਬਕਵਾਸ ਕਰਨੇ ਪੜੀ ਬੰਦ ਕਰ ਹੂੰ ਉਹ ਲੋਕ ਯਾਰ ਕੇ ਅੰਦਰ ਗਾਡੀ ਪੁੱਟ ਲੈ ਕੋਈ ਉਹ ਤਾਂ ਫੇਰ ਗਾੜੀ ਕਰਦੀ ਜਾਇਓ ਕਾਰ ਗੱਡੀ

ਹਾਂਜੀ ਇੱਧਰ ਥੋੜਾ ਬਰੀਫ ਕਰਕੇ ਜਾਓ ਨਾ ਹਮਰਾ ਬਰੀਫ ਕਰਕੇ ਹੋਇਆ ਕੀ ਸੀਗਾ ਹਾਂਜੀ ਮੈਂ ਕਹਿੰਦਾ ਸ਼ਹਿਰ ਸਰ ਦਾ ਪ੍ਰਧਾਨ ਆ ਅੱਛਾ ਜੀ ਉਹਨੂੰ ਵੀ ਗੱਲ ਕਰਦੀ ਆ ਉਹਨੂੰ ਨਹੀਂ ਤੀਰਦਾ ਤੂੰ ਕੌਣ ਹੈ ਤੂੰ ਚੱਲ ਤੱਕ ਕੇ ਤੁਰ ਉਹ ਕੁੜੀ ਨੂੰ ਤੂੰ ਆ ਨਾ ਦੇਖ ਲਓ ਲੈਂਗੁਏਜ ਦੇ ਮੈਮ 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 ਮੈਂ ਕੀ ਗੱਲ ਕੀ ਹੋਈ ਆ ਦੱਸੋਗੇ ਥੋੜਾ ਜਿਹਾ ਤੁਸੀਂ ਆਪਣਾ ਪੱਖ ਵੀ ਦਿਓ ਥੋੜਾ ਜਿਹਾ ਮੇਰਾ ਨਾਮ ਪ੍ਰਭਜੀਤ ਕੋ ਹੈ ਕੀ ਹੋਇਆ ਕੀ ਸੀਗਾ ਇਸ ਸਰ ਉਹਨਾਂ ਕੋ ਸ਼ਿਫ ਸੈਨਾ ਦਾ ਕਾਰਡ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਇਹਦੇ ਤੇ ਐਗਜ਼ੈਂਪਸ਼ਨ ਨਹੀਂ ਹੈ ਕਿ ਪੇਮੈਂਟ ਲਗਣੀ ਆ ਤੇ ਉਹ ਕਹਿੰਦਾ ਇੱਥੇ ਕਿਉਂ ਨਹੀਂ ਇੱਥੇ ਕਿਉਂ ਨਹੀਂ ਚੱਲਦਾ ਉੱਚੀ ਬਹੁਤ ਜ਼ਿਆਦਾ ਬੋਲਣਾ ਤੇ ਮੈਂ ਕਿਹਾ ਸਰ ਤੁਸੀਂ ਆਰਾਮ ਨਾਲ ਗੱਲ ਕਰੋ ਮੈਂ ਤੁਹਾਨੂੰ ਕੁਝ ਗਲਤ ਨਹੀਂ ਕਿਹਾ ਹੈਗਾ ਜੇ ਮੈਂ ਤੁਹਾਨੂੰ ਕੁਝ ਗਲਤ ਕਿਹਾ ਤੁਸੀਂ ਆਪ ਹੀ ਜਾ ਕੇ ਮੈਂ ਗੱਲ ਕਰ ਲਓ ਕਹਿੰਦਾ ਤੋਪਾਂ ਨੂੰ ਹੁੰਦੀ ਆ ਮੈਂ ਇੰਨੀ ਗੱਲ ਕਹਿਣ ਵਾਲੀ ਉਹ ਗਾਲ੍ਹਾਂ ਕੱਢਣ ਲੱਗ ਪਏ ਬਹੁਤ ਬਦਤਮੀਜ਼ੀ ਕੀਤੀ ਉਹਨਾਂ ਨੇ ਤੁਸੀਂ ਬੱਸ ਨੂੰ ਵੀ ਨਹੀਂ ਕਾਲੀ ਕਰੇ ਸੀ ਕਿ ਕਿ ਇੱਥੇ ਨਹੀਂ ਐਗਜ਼ਾਮ ਸੀ ਮੈਂ ਕਿਹਾ ਮੈਂ ਫਾਤੋਂ ਨੂੰ ਕੁਝ ਨਹੀਂ ਬੋਲੀ ਸੀ ਪਰ ਉਹ ਮੈਨੂੰ ਜ਼ਿਆਦਾ ਗਾਲਾਂ ਕੱਢਣ ਦਾ ਆਪੇ ਪਰ ਮੈਂ ਤੁਹਾਡੇ ਨਾਲ ਮਿਸਕੀਪ ਕੀਤਾ ਗਿਆ ਗਾਲਾਂ ਕੱਢੀਆਂ ਗਈਆਂ ਕੀ ਚੱਲੇ ਕਿਉਂ ਸਰਕਾਰ ਤੱਕ ਦੀ ਮੰਗ ਕਰਦੇ ਪਰ ਪੁਲਿਸ ਪ੍ਰਸ਼ਾਸਨ ਦੀ ਮੰਗ ਕਰਦੇ ਤੇ ਫਿਰ ਮੈਂ ਇਹ ਹੀ ਜਾਣਿਆ ਕਿ ਸਾਰੀ ਸੇਫਟੀ ਸੱਜ ਸੇਫਟੀ ਹੋਵੇ ਸਾਡੇ ਕੋਲ ਤੇ ਬੱਸ ਸਾਨੂੰ ਉਹ ਤੇ ਬਣਦੀ ਕਾਰਵਾਈ ਜਦੋਂ ਉਹਨਾਂ ਨੇ ਤੁਹਾਨੂੰ ਕਾਰਡ ਦਿਖਾਇਆ ਉਹ ਤੁਹਾਨੂੰ ਪੈਸੇ ਦੇ ਕੇ ਗਏ ਨੇ ਕਿ ਉਹਦੇ ਬੱਝੇ ਉਹ ਬੈਰੀਕਟ ਉਹ ਮੈਂ ਅੱਗੇ ਲਵਾਇਆ ਸੀਗਾ ਤੇ ਉਹ ਬੂਮ ਬੈਰੀਅਰ ਤੋੜ ਕੇ ਬੈਰੀਕੈਂਡ ਸਾਈਡ ਕਰਕੇ ਉਹ ਚੱਲ ਗਏ ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਹੋਈਆਂ ਕੀ ਕੋਣ ਸੀ ਕਿੱਥੇ ਦੇ ਰੈਂਡ ਵਾਲੇ ਸੀ ਨਹੀਂ ਸਰ ਮੈਨੂੰ ਨਹੀਂ ਪਤਾ ਮੈਡਮ ਜੀ ਮੈਡਮ ਦੇਖਿਆ ਜਾਵੇ ਜਿਦੋਂ ਮੈਂ ਉਸ ਨੂੰ ਉਹਨਾਂ ਕੋਲ ਪੈਸੇ ਮੰਗਣ ਦੀ ਕੀਤੀ ਉਹ ਗੱਡੀ ਦੇ ਵਿੱਚੋਂ ਬਾਹਰ ਆ ਕੇ ਕੋਈ ਅਸਵਾਹੀ ਹੋਣੇ ਕੀਤੀ ਹੈ ਕਿਸ ਨੇ ਹਾਂਜੀ ਸਰ ਉਹ ਬਹੁਤ ਰੋਡਲੀ ਬੋਲਦੇ ਸੀਗਾ ਤੇ ਮੈਂ ਉਹਨਾਂ ਨੂੰ ਪਿਆਰ ਨਾਲ ਹੀ ਫਿਰ ਵੀ ਉਹਨੂੰ ਮੈਂ ਪਿਆਰ ਨਾਲ ਕਿਹਾ ਕਿ ਸਰ ਤੁਸੀਂ ਇਹ ਤਾਂ ਨਾ ਕਰੋ ਤੁਸੀਂ ਆਫਿਸ ਆ ਕੇ ਗੱਲ ਕਰ ਲਓ ਪਰ ਉਹ ਫਿਰ ਵੀ ਮੈਨੂੰ ਬਹੁਤ ਜ਼ਿਆਦਾ ਗੰਦਾ ਗੰਦਾ ਬੋਲਦੇ ਇਹ ਮੈਂ ਜਦੋਂ ਇਹ ਇਕੱਲਾ ਹੀ ਉਤਰਿਆ ਉਹਨਾਂ ਦੀ ਜਿੰਨੀ ਵੀ ਫੈਮਲੀ ਸੀਗੇ ਸਾਰੇ ਉਤਰੀਏ ਆਪਣਾ ਮੈਡਮ ਜਾਂਦੇ ਕੋਈ ਆਪਣਾ ਪੈਸੇ ਵਗਰਾ ਦੇ ਕੇ ਤੁਹਾਨੂੰ ਨਹੀਂ ਸਰ ਕੁਝ ਨਹੀਂ ਧੱਕਾ ਕਰਦੇ ਕਿ ਇਹ ਰੰਗ ਨਾਲ ਇਹ ਵੀ ਦੇਖਿਆ ਜਣੀ ਆਪਣਾ ਬੈਲੀਟਰ ਵੀ ਜਾਣੀ ਚੱਕੇ ਦੇ ਹੈਗੇ ਉਹ ਗੂਮ ਵੀ ਤੋੜ ਕੇ ਗਏ ਪੈਰ ਕੇ ਐਕਸਾਈਟ ਕਰਕੇ ਆਪਣੇ ਆਪ ਹੀ ਹੌਲ ਚਲੇ ਗਏ ਉਹਨਾਂ ਕਿਸੇ ਨੇ ਨਹੀਂ ਕਰਦੇ ਆ ਟਾਡੇ ਵੱਲੋਂ ਪੁਲਿਸ ਨੂੰ ਕੰਪਲੇਟ ਕੀਤੀ ਜਾਊਗੀ ਇਸ ਮਾਮਲੇ 'ਚ। ਹਾਂਜੀ ਸਰ ਕਿੱਥੇ ਜਾ ਰਹੇ? ਠੀਕ ਠੀਕ। ਤਾਂ ਇਹਦਾ ਕੀ ਨਾਮ ਕੀ ਸਰ? ਦਪਿੰਦਰ। ਕੀ ਹੋਇਆ ਕੀ ਪੂਰਾ ਮਾਮਲਾ ਕੀ ਹੈ? ਮਾਮਲਾ ਤਾਂ ਮੈਨੂੰ ਵੀ ਹੁਣ ਹੀ ਪਤਾ ਲੱਗਾ ਕਿ ਕੋਈ ਸ਼ਾਇਦ ਕੋਈ ਕਾਰ ਦਿਖਾ ਰਿਆ ਸੀ ਤੇ ਬੱਚੀ ਨਾਲ ਬਹੁਤ ਜ਼ਿਆਦਾ ਮਿਸਬੀਹ ਕੀਤਾ। ਅਸੀਂ ਉਹਦੀ ਪ੍ਰੋਪਰ ਵੈਰੀਫਾਈ ਕਰਦੇ ਪਏ ਅਸੀਂ ਅਗੇਂਸਟ ਐਕਸ਼ਨ ਵੀ ਲਵਾਂਗੇ। ਜੀ। ਬਟ ਲੋਕੀ ਕਹਿੰਦੇ ਆ ਕਿ ਜੀ ਟੋਲ ਵਾਲੇ ਕਰਦੇ ਆ ਧੱਕਾ। ਤੇ ਸ਼ਾਇਦ মিডিਆ ਤੁਸੀਂ ਸਾਹਮਣੇ ਹੀ ਸੀ ਹੁਣ ਤਾਂ। ਹਾਂਜੀ। ਹੁਣ ਤਾਂ ਜੋ ਹੈ ਤੁਹਾਡੇ ਸਾਹਮਣੇ ਹੀ ਸੀ ਤੇ ਸਾਨੂੰ ਜ਼ਿਆਦਾ ਬੋਲਣ ਦੀ ਲੋੜ ਹੀ ਨਹੀਂ ਕਿਉਂਕਿ ਤੁਸੀਂ ਖੁਦ ਦੇਖ ਲਿਆ ਇਹ ਸਟਾਫ ਹੈ ਕੁੜੀਆਂ ਵੀ ਘਰੋਂ ਕੰਮ ਕਰਨ ਨਹੀਂ ਆਉਂਦੀਆਂ ਆ। ਜੇ ਕਿਸੇ ਨੂੰ ਕੋਈ ਦਿੱਕਤ ਆ ਤੇ ਉਹ ਆਪਣੀ ਗੱਡੀ ਸਾਈਡ ਤੇ ਲਗਾ ਕੇ ਗੱਲ ਵੀ ਕਰ ਸਕਦਾ ਉੱਥੇ ਸਾਰਾ ਸਟਾਫ ਹੁੰਦਾ ਸਾਰੇ ਪੰਜਾਬੀ ਸਟਾਫ ਆ ਆਪਣਾ। ਠੀਕ ਆ ਜੀ ਇਹ ਕੁੜੀ ਵੀ ਪੰਜਾਬੀ ਆਪਣੀ ਲੋਕਲ ਆ ਤੇ ਆਪਾਂ ਇਹ ਹੀ ਕਹਿਣਾ ਚਾਹੁੰਦੇ ਯੂਜ਼ਰ ਨੂੰ ਵੀ ਤੁਸੀਂ ਉਸ ਹਾਵਨਾ ਦੇਖੋ ਕਿ ਇਹ ਬੱਚੀਆਂ ਆਪਣੀਆਂ ਹੀ ਆ। ਜੇ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਆ ਤਾਂ ਸੀਨੀਅਰ ਨਾਲ ਗੱਲ ਕਰ ਲਓ ਨਾ ਕਿ ਬੱਚੀ ਨਾਲ ਗਾਲੀ ਗਲੋਚ ਕਰੋ। ਠੀਕ ਆ ਜੀ। ਤੇ ਸਰ ਸਰ ਦੇਖਿਆ ਜਾਂਦਾ ਕਿ ਕੁੜੀ ਉੱਥੇ ਜਾਣੀ ਕਿ ਇਹ ਵੱਤ ਮਿੱਧੀ ਦੀ ਕਰਕੇ ਗਿਆ ਗਾਲੀ ਗੋਚੀ ਕਰਕੇ ਗਿਆ ਹੈਗਾ। ਇਹ ਆਪਣਾ ਕੁੜੀ ਹੈ ਉਹ ਕੁੜੀ ਨੇ ਕਿਸਰਾ ਆਪਣਾ 3 ਬੰਦੇ ਨੂੰ ਤਾਂ ਆਪਣੀ ਡਿਊਟੀ ਕਰ ਰਹੀ ਸੀ ਦੋ ਇੱਥੇ ਆਪਣਾ ਟਾਰਗੇਟ ਹੈ ਉਸ ਤੋਂ ਬਾਅਦ ਉਹ ਜਿਹੜਾ ਬੰਦਾ ਹੈਗਾ ਸੀ ਉਹ ਕੁੜੀ ਨਾਲ ਬਦਤਮੀਜ਼ੀ ਕਰਕੇ ਬੈਲੇਟਰ ਚੱਕ ਕੇ ਗਿਆ ਵਾ ਇਹੀ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਲੋਕ ਕਹਿੰਦੇ ਆ ਕਿ ਜੀ ਹਮੇਸ਼ਾ ਟੋਲ ਵਾਲੇ ਦੇ ਖਿਲਾਫ ਹੀ ਬੋਲਦੇ ਆ ਇਹ ਤਾਂ ਤੁਹਾਡੇ ਸਾਹਮਣੇ ਹੋਇਆ ਮੀਡੀਆ ਦੇ ਸਾਹਮਣੇ ਹੋਇਆ ਨਾ ਕਿ ਉੱਥੇ ਕੁੜੀ ਦੀ ਜਾਂ ਟੋਲ ਸਟਾਫ ਦੀ ਕੀ ਗਲਤੀ ਸੀ ਜਿਹੜੀ ਉਹ ਕਾਰਵਾਈ ਤਾਂ ਆਪਾਂ ਉੱਪਰ ਬੈਠ ਕੇ ਆਪਣੇ ਸੀਨੀਅਰ ਨਾਲ ਗੱਲ ਕਰਕੇ ਵੀਡੀਓ ਬਣਾ ਕੇ ਅੱਗੇ ਕਰਾਂਗੇ ਜੇ ਜਿਹੜੀ ਸਰਕਾਰ ਨੇ ਐਗਜ਼ੈਂਪਸ਼ਨ ਦਿੱਤੀ ਆ ਉਹ ਐਗਜ਼ੈਂਪਸ਼ਨ ਦੇ ਤਰੂ ਜੇ ਐਗਜ਼ੈਂਪਸ਼ਨ ਨਹੀਂ ਹੈ ਤਾਂ ਫਿਰ ਉਹ ਕੁੜੀ ਦੇਗੀ ਤਾਂ ਉਹ ਦਿੱਕਤ ਆਉਦੇ ਲੇਗੀ ਇਸ ਲਈ ਚਾਹੀਦਾ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਤਾਂ ਕਿ ਮੈਨੇਜਰ ਸਾਹਿਬ ਹੁੰਦੇ ਆ ਗੱਲ ਕਰ ਲੈ ਉਹਨਾਂ ਨਾਲ ਜਮ